ਤੁਹਾਡਾ ਇਸ ਚੈਨਲ ਦੇ ਵਿੱਚ ਸਵਾਗਤ ਆ ਤੇ ਆਪਾਂ ਤੁਹਾਨੂੰ ਇਟਲੀ ਦੇ ਬਾਰੇ ਕਾਫੀ ਵੀਡੀਓ ਨੇ ਜਿਹੜੀਆਂ ਇਸ YouTube channel ਤੇ ਪਾਉਂਦੇ ਆ, ਜਿੱਦਾਂ ਜਿੱਦਾਂ ਵੀ ਆਪਾਂ ਨੂੰ ਜਾਣਕਾਰੀ ਮਿਲਦੀ ਆਪਾਂ ਸ਼ੇਅਰ ਕਰਦੇ ਆ। ਤੇ ਇਸ ਟਾਈਮ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ, ਜਿਹਦੇ ਵਿੱਚ ਦੋ ਤਿੰਨ ਗੱਲਾਂ ਐਡ ਕਰਕੇ ਦੱਸਣੀਆਂ ਨੇ। ਪਹਿਲੀ ਗੱਲ, ਇੱਥੇ ਕਿਹੜੇ ਮੁੰਡਿਆਂ ਨੂੰ ਕੰਮ ਨਹੀਂ ਮਿਲਦਾ? ਉਹਨਾਂ ਨੂੰ ਕੰਮ ਇਸ ਕਰਕੇ ਨਹੀਂ ਮਿਲਦਾ, ਉਹਨਾਂ ਦੇ ਕੋਲੇ ਪੇਪਰ ਡਾਕੂਮੈਂਟ ਨਹੀਂ ਹੁੰਦੇ, ਜਾਂ ਉਹਨਾਂ ਕੋਲੇ ਪਰਮੈਸੋ ਦੀ ਸਜੋਰਨੋ ਜਾਂ ਕੋਈ ਅਜੀਲ ਕਰਾਈ ਹੋਈ ਕਿਸੇ ਨੇ, ਇੱਦਾਂ ਦਾ ਕੋਈ ਕਾਗਜ਼ ਨਹੀਂ ਹੁੰਦਾ। ਸਿਰਫ ਜਹਾਜ਼ ਤੋਂ ਚੜ੍ਹ ਕੇ ਇੱਥੇ ਆਏ, ਪੇਪਰ ਖਰਾਬ ਹੋ ਗਏ, ਛੇ ਮਹੀਨੇ ਵਾਲੇ, ਨੌ ਮਹੀਨੇ ਵਾਲੇ, ਏਜੰਟ ਨੇ ਜਾਂ ਮਾਲਕ ਨੇ ਜਾਂ ਕਿਸੇ ਬੰਦੇ ਨੇ ਵੀ ਉਹਨੂੰ ਧੋਖਾ ਦੇ ਤਾ, ਰਿਸ਼ਤੇਦਾਰ ਜਾਂ ਕੋਈ ਯਾਰ ਦੋਸਤ ਨੇ ਪੈਸੇ ਖਾ ਕੇ। ਡਾਕੂਮੈਂਟ ਨਹੀਂ ਹੁੰਦੇ ਤਾਂ ਉਹਦੇ ਕਰਕੇ ਇੱਥੇ ਆਪਾਂ ਨੂੰ ਜਿਹੜਾ ਕੰਮ ਨਹੀਂ ਮਿਲਦਾ। ਅਗਲੀ ਗੱਲ, ਜਿਨ੍ਹਾਂ ਕੋਲੇ ਪੇਪਰ ਹੈਗੇ ਆ ਉਹਨਾਂ ਨੂੰ ਵੀ ਕੰਮ ਕਿਉਂ ਨਹੀਂ ਮਿਲਦਾ? ਉਹਨਾਂ ਦਾ ਇੱਕ ਰੀਜ਼ਨ ਆ, ਉਹਨਾਂ ਨੂੰ ਬੋਲੀ ਨਹੀਂ ਆਉਂਦੀ। ਸਾਲ ਦੋ ਸਾਲ ਹੋ ਗਏ ਜਾਂ ਚਾਰ ਸਾਲ ਹੋ ਗਏ, ਕੰਮ ਚੰਗੀ ਤਰ੍ਹਾਂ ਨਹੀਂ ਮਿਲਦਾ। ਇੱਕ ਜਗ੍ਹਾ ਕੰਮ ਲੱਗੇ ਨੇ, ਥੋੜ੍ਹੇ ਬਹੁਤੇ ਪੈਸੇ ਬਣਦੇ ਆ, ਉਹਨਾਂ ਦਾ ਮਨ ਆ ਵੀ ਅੱਗੇ ਲੰਘ ਜਾਈਏ ਕਿਤੇ। ਉਹ ਤਾਂ ਨਹੀਂ ਲੰਘ ਪਾਉਂਦੇ ਕਿਉਂਕਿ ਉਹਨਾਂ ਦੇ ਕੋਲ ਐਕਸਪੀਰੀਅੰਸ ਨਹੀਂ ਹੁੰਦਾ ਕਿਸੇ ਕੰਮ ਦਾ ਅਤੇ ਜਾਂ ਬੋਲੀ ਦਾ। ਇਸੇ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਕੰਮ ਦੀਆਂ ਗੱਲਾਂ ਸ਼ੇਅਰ ਕਰੂੰਗਾ, ਕਿਹੜੇ ਕਿਹੜੇ ਕੰਮ ਆਉਣੇ ਚਾਹੀਦੇ ਆ, ਕਿਹੜੇ ਕਿਹੜੇ ਕੰਮ ਆ ਸਕਦੇ ਆ ਅਤੇ ਕਿਹੜੇ ਕੰਮ ਇੱਥੇ ਤੁਹਾਨੂੰ ਕਿਸਮਤ ਦੇ ਆਧਾਰ 'ਤੇ ਮਿਲ ਸਕਦੇ। ਜੇ ਕਿਸਮਤ ਹੋਵੇ ਬੰਦੇ ਦੀ। ਮੈਨੂੰ ਨਹੀਂ ਸੀ ਪਤਾ ਕਿ ਮੈਂ ਵੈਲਡਿੰਗ ਦਾ ਕੰਮ ਕਰੂੰਗਾ ਇੱਥੇ ਆ ਕੇ। ਕੁਦਰਤੀ ਤੌਰ 'ਤੇ ਮੇਰੇ ਕੋਲ ਪੇਪਰ ਨਹੀਂ ਸੀਗੇ। ਜਦੋਂ ਪੇਪਰ ਮੈਂ ਅਜੀਲ ਕਰਾਈ ਅਤੇ ਉਸ ਤੋਂ ਬਾਅਦ ਆਪਾਂ ਨੂੰ ਕੰਮ ਤਾਂ ਮੈਂ ਪਹਿਲਾਂ ਹੀ ਲੱਗ ਗਿਆ ਸੀ, ਪਰ ਫਿਰ ਵੀ ਇਸ ਟਾਈਮ ਤੁਸੀਂ ਮੇਰੇ ਜਿਹੜੇ ਕੱਪੜੇ ਦੇਖਦੇ ਹੋ ਕਾਲੇ ਨੇ, ਗਰਦ ਨਾਲ, ਧੂੜ ਨਾਲ, ਤੇਲ ਨਾਲ, ਅਤੇ ਆਪਾਂ ਲੋਹੇ ਦਾ ਕੰਮ ਕਰਦੇ ਹਾਂ। ਪਿੱਛੇ ਆ ਪਈਆਂ ਇਸ ਟਾਲੇ ਦੇ ਵਿੱਚ ਲੱਗਦੀਆਂ, ਗਾਵਾਂ ਦੇ ਫਾਰਮਿੰਗ ਦੇ ਵਿੱਚ ਲੱਗਦੀਆਂ ਨੇ ਜਾਲੀਆਂ, ਉਹ ਦੂਜੀਆਂ ਜੰਗਲੇ ਜਿਹੇ ਹੁੰਦੇ ਆ, ਹੈ ਨਾ। ਅਤੇ ਅੱਛਾ, ਮੈਂ ਗੱਲ ਕਰਦਾ ਸੀਗਾ ਕੰਮ ਦੀ। ਸਭ ਤੋਂ ਪਹਿਲਾਂ ਬੋਲੀ ਸਿੱਖਣੀ ਸ਼ੁਰੂ ਕਰੋ। ਮੈਂ ਵੀ ਜ਼ੀਰੋ 'ਤੇ ਹਾਂ ਹਜੇ, ਮੈਂ ਵੀ ਬੋਲੀ ਸਿੱਖਦਾ, ਰੋਜ਼ ਲਫ਼ਜ਼ ਬਾਰਾਂ ਤੇਰਾਂ ਲਫ਼ਜ਼ ਪੜ੍ਹਦਾ। ਇਹ ਗੱਲ ਹੈਗੀ ਆ ਇੱਥੇ ਵਾਲੇ ਦੀ, ਜਿਹੜੇ ਹੈਗੇ ਨੇ ਇੰਡੀਆ ਪੰਜਾਬ ਦੇ ਵਿੱਚ ਆਉਣਾ ਚਾਹੁੰਦੇ ਆ, ਤੁਸੀਂ ਇਹ ਵੀਡੀਓ ਉਹਨਾਂ ਤੱਕ ਭੇਜ ਸਕਦੇ ਹੋ। ਵੈਸੇ ਤਾਂ ਮੈਂ ਵੀਡੀਓ ਸ਼ੇਅਰ ਕਰਨ 'ਚ ਬੜਾ ਹੱਕ 'ਚ ਨਹੀਂ ਹੁੰਦਾ, ਕਿਉਂਕਿ ਮੇਰੇ ਕੋਲ ਕੋਈ ਉਹ ਵਾਲਾ ਟੈਲੈਂਟ ਹੈ ਨਹੀਂ ਵੀ ਵਾਰ ਵਾਰ ਕਹਾਂ ਵੀ ਸ਼ੇਅਰ ਕਰ ਦਿਓ, ਦੱਬ ਦਿਓ, ਲਾਈਕ ਕਰ ਦਿਓ। ਅਤੇ ਉਹ ਜਿਹਨੂੰ ਕੰਮ ਦੀ ਗੱਲ ਲੱਗਦੀ ਹੁੰਦੀ, ਬੰਦਾ ਆਪ ਵੀ ਆਪੇ ਸ਼ੇਅਰ ਕਰ ਦਿੰਦਾ ਚਾਰ ਪੰਜ ਬੰਦਿਆਂ ਨੂੰ, ਜਿਹਨੂੰ ਵੀ ਤੁਹਾਡਾ ਲਿੰਕ ਹੁੰਦਾ ਜਿਹਨਾਂ ਨਾਲ। ਇੱਥੇ ਤੁਹਾਨੂੰ ਜਿਹੜਾ ਕੰਮ ਆ, ਪੇਪਰ ਹੋਣੇ ਚਾਹੀਦੇ ਆ ਅਤੇ ਤੁਹਾਡੇ ਕੋਲ ਕੋਈ ਵੀ ਡਾਕੂਮੈਂਟ ਆ ਜਿਹੜਾ ਹੋਣਾ ਚਾਹੀਦਾ। ਹੁਣ ਆ ਗਈ ਗੱਲ ਕੰਮ ਕਿਉਂ ਨਹੀਂ ਮਿਲਦਾ ਤੁਹਾਨੂੰ, ਕਿਉਂ ਨਹੀਂ ਮਿਲਦਾ ਕੰਮ? ਮਾਲਕ ਆ ਨਾ ਜਿਹੜੇ ਇੱਥੇ ਇੱਥੇ ਰੂਲ ਨੇ, ਇੱਥੇ ਅਸੂਲ ਬਹੁਤ ਮਤਲਬ ਤਕੜੇ ਨੇ ਇਹਨਾਂ ਦੇ ਸਰਕਾਰ ਦੇ। ਡਾਕਟਰੀ ਜਾਂ ਅਗਰ ਕਿਤੇ ਸੱਟ ਵੈਟ ਲੱਗਦੀ ਆ ਤਾਂ ਪੇਪਰ ਨਹੀਂ ਹੈਗੇ ਤਾਂ ਡਾਕਟਰ ਦੇ ਲੈ ਕੇ ਨਹੀਂ ਜਾ ਸਕਦੇ। ਇਹ ਤਾਂ ਹੈ ਨਹੀਂ ਕਿ ਆਪਾਂ ਰਮੇਸ਼ ਡਾਕਟਰ ਕੋਲ ਲੈ ਜਾਓ ਜਾਂ ਕਿਸੇ ਹੋਰ ਕੋਲ ਲੈ ਜਾਓ ਚੱਕ ਕੇ, ਹੈ ਨਾ, ਪੱਟੀ ਪੁੱਟੀ। ਪਰ ਇੱਥੇ ਜੇ ਕਿਸੇ ਦੇ ਸੱਟ ਫੇਟ ਵੱਜਦੀ ਆ ਤਾਂ ਉਹ ਬੰਦੇ ਨੂੰ ਪਹਿਲਾਂ ਡਾਕੂਮੈਂਟ ਦਿਖਾਉਣੇ ਪੈਂਦਾ, ਫਿਰ ਉਹਦਾ ਇਲਾਜ ਸ਼ੁਰੂ ਹੁੰਦਾ। ਇਲਾਜ ਹੋ ਵੀ ਜਾਂਦਾ ਵੈਸੇ, ਹੁਣ ਉਹ ਕਿਵੇਂ ਹੁੰਦਾ ਇਹ ਆਪਾਂ ਨੂੰ ਇਹਦੇ ਬਾਰੇ ਹਜੇ ਜਾਣਕਾਰੀ ਨਹੀਂ ਬਿਨਾਂ ਪੇਪਰ ਵਾਲਿਆਂ ਦੇ।
ਪਹਿਲੀ ਗੱਲ ਇਲਾਜ ਬਾਅਦ ਦੀ ਗੱਲ, ਅਤੇ ਮਾਲਕ ਕੋਈ ਵੀ ਆ, ਚਾਹੇ ਖੇਤੀਬਾੜੀ ਦਾ ਕੰਮ ਆ, ਚਾਹੇ ਕੋਈ ਫੈਕਟਰੀ ਲਾਈਨ ਆ ਛੋਟੀ ਮੋਟੀ, ਚਾਹੇ ਕੋਈ ਛੋਟੀ ਜਿਹੀ ਵਰਕਸ਼ਾਪ ਆ, ਤੁਹਾਨੂੰ ਬੰਦਾ ਤਾਂ ਨਹੀਂ ਰੱਖਦਾ ਕਿਉਂਕਿ ਤੁਹਾਡੇ ਕੋਲੇ ਡਾਕੂਮੈਂਟ ਨਹੀਂ ਹੁੰਦੇ। ਉਹਨੂੰ ਖਤਰਾ ਹੁੰਦਾ, ਖਤਰਾ ਇਹ ਹੁੰਦਾ ਵੀ ਅਗਰ ਤੁਸੀਂ ਫੜੇ ਜਾਂਦੇ ਹੋ ਪੁਲਿਸ ਵੱਲੋਂ, ਸਰਕਾਰ ਵੱਲੋਂ, ਅਤੇ ਤੁਸੀਂ ਪਹਿਲੀ ਗੱਲ ਤੁਹਾਨੂੰ ਜੁਰਮਾਨਾ ਹੁੰਦਾ ਵੀ ਤੁਹਾਡੇ ਪੇਪਰ ਕਿਉਂ ਨਹੀਂ ਹੈਗੇ। ਦੂਜੀ ਗੱਲ, ਮਾਲਕ ਦਾ ਸਾਰਾ ਕੰਮ ਸਾਰੀ ਉਮਰ ਲਈ ਬੰਦ ਹੋ ਜਾਂਦਾ। ਇਹ ਚੀਜ਼ ਮੈਂ ਸੁਣੀ ਆ। ਅਤੇ ਮਾਲਕ ਨੂੰ ਜੁਰਮਾਨਾ ਬਹੁਤ ਤਕੜਾ ਹੁੰਦਾ। ਕਹਿ ਦਈਏ ਵੀ ਯੂਰੋ ਦੇ ਹਿਸਾਬ, ਜੇ ਆਪਾਂ ਇੰਡੀਆ ਦੇ ਇੰਡੀਆ ਦੀ ਕਰੰਸੀ ਦੇ ਹਿਸਾਬ ਨਾਲ ਦੱਸੀਏ ਤਾਂ ਉਹਨੂੰ ਕਰੋੜਾਂ ਅਰਬਾਂ ਰੁਪਈਆ ਜੁਰਮਾਨਾ ਹੋ ਜਾਂਦਾ। ਇੱਥੇ ਦੇ ਚਾਰ ਪੰਜ ਲੱਖ ਰੁਪਈਆ ਵੀ ਹੋ ਸਕਦਾ, ਲੱਖ ਵੀ ਹੋ ਸਕਦਾ, ਦਸ ਲੱਖ ਵੀ ਹੋ ਸਕਦਾ। ਉਸ ਫੈਕਟਰੀ ਦੇ ਮਾਲਕ ਦੀਆਂ, ਕੰਮ ਦੇ ਖੇਤਾਂ ਦੇ ਮਾਲਕ ਦੀ ਅਗਲੀ ਵੰਸ਼ ਵੀ ਨਹੀਂ ਪੈਸੇ ਲਾਹ ਸਕਦੀ, ਜੁਰਮਾਨਾ ਵਧੀ ਜਾਂਦਾ। ਇਹ ਚੀਜ਼ ਹਜੇ ਆਪਾਂ ਸੁਣੀ ਆ ਅਤੇ ਜਿਹੜੇ ਪੁਰਾਣੇ ਬੰਦੇ ਨੇ ਉਹਨਾਂ ਤੋਂ, ਬਾਕੀ ਤੁਸੀਂ ਗੂਗਲ 'ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਅਤੇ ਅਗਲੀ ਗੱਲ, ਤੁਹਾਨੂੰ ਬੋਲੀ ਨਹੀਂ ਆਉਂਦੀ, ਪੇਪਰ ਨਹੀਂ ਹੈਗੇ, ਇਸੇ ਕਰਕੇ ਨਹੀਂ ਕੰਮ ਮਿਲਦਾ। ਅਤੇ ਦੂਜੀ ਗੱਲ ਜਿਹੜੀ ਹੈਗੀ ਆ, ਤੁਹਾਨੂੰ ਕੰਮ ਕਿਹੜੇ ਕਿਹੜੇ ਆਉਣੇ ਚਾਹੀਦੇ ਆ? ਤੁਹਾਨੂੰ ਕੰਮ ਸਭ ਤੋਂ ਪਹਿਲੇ ਲੱਕੜੀ ਦਾ, ਵੈਲਡਿੰਗ ਦਾ, ਮਕੈਨਿਕੀ ਦਾ, ਕਾਰ ਵਾਸ਼ ਦਾ, ਡੈਂਟਿੰਗ ਪੇਂਟਿੰਗ ਦਾ, ਇੱਦਾਂ ਦੇ ਕਾਫੀ ਕੰਮ ਨੇ ਜਿਹੜੇ ਤੁਹਾਨੂੰ ਮਾੜੇ ਮੋਟੇ ਆਉਣੇ ਚਾਹੀਦੇ ਆ। ਅਗਰ ਤੁਸੀਂ ਮੰਨ ਲਓ ਵੀ ਅਗਲੇ ਸਾਲ, ਦੋ ਸਾਲ ਬਾਅਦ ਇੱਥੇ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਸਾਰੇ ਕੰਮਾਂ 'ਤੇ ਲਾ ਲਓ, ਤੁਹਾਨੂੰ ਉਹਦਾ ਇਹ ਹੋ ਜਾਊਗਾ ਵੀ ਕਿਤੇ ਵੀ ਕੋਈ ਵੀ ਕੰਮ ਮਿਲ ਸਕਦਾ। ਹੁਣ ਮੈਂ ਬਿਲਡਿੰਗ ਦਾ ਕੰਮ ਮਹੀਨਾ ਕੁ ਕੀਤਾ ਸੀ, ਉੱਥੇ ਵੀ ਐਂ ਵੀ ਪੂੰਦੀਆਂ ਪਾਂਦੀਆਂ ਜਿਹੀਆਂ ਲਾਈਆਂ ਸੀ, ਟਾਂਕੇ ਟੂੰਕੇ ਜਿਹੇ ਲਾਏ ਸੀ, ਕੋਈ ਬਾਹਲੇ ਵੱਡੇ ਕੰਮ ਨਹੀਂ ਸੀ ਕੀਤੇ। ਲੱਕੜੀ ਦਾ ਕੰਮ ਆਪਾਂ ਪਹਿਲਾਂ ਹੀ ਜਾਣਦੇ ਸੀ ਅਤੇ ਦੋ ਤਿੰਨ ਜਗ੍ਹਾ 'ਤੇ ਆਪਾਂ ਹੋਰ ਕੰਮ ਕੀਤਾ ਸੀ। ਮਤਲਬ ਪੇਂਟ ਪੂੰਟ ਦੇ ਕੰਮ ਆਪਾਂ ਕਰ ਸਕਦੇ ਹਾਂ, ਇਹ ਤਾਂ ਸਾਡੇ ਘਰਾਂ 'ਚ ਹੀ ਆਮ ਅਸੀਂ ਕਰਦੇ ਰਹਿੰਦੇ ਹਾਂ। ਤੁਹਾਨੂੰ ਇਹ ਸਾਰੇ ਕੰਮ ਨੇ ਜਿਹੜੇ ਆਉਣੇ ਚਾਹੀਦੇ ਆ। ਅਤੇ ਬਾਕੀ ਡਾਕੂਮੈਂਟ ਵੱਧ ਤੋਂ ਵੱਧ ਤੁਸੀਂ ਕਿਸੇ ਨਾ ਕਿਸੇ ਬੰਦੇ ਤੋਂ ਪਤਾ ਕਰਕੇ ਬਣਾ ਸਕਦੇ ਹੋ। ਜਿੰਨਾ ਬੰਦਿਆਂ ਕੋਲੇ ਪੇਪਰ ਨਹੀਂ, ਅਜੀਲ ਕਰਵਾ ਸਕਦੇ ਹੋ, ਤਾਂ ਤੁਹਾਨੂੰ ਕੰਮ ਮਿਲੂਗਾ। ਸਭ ਤੋਂ ਪਹਿਲਾਂ ਬੋਲੀ ਆ, ਕਿਉਂਕਿ ਬੰਦੇ ਨੂੰ ਇਹ ਸਮਝਾਉਂਦੇ ਨਹੀਂ ਹੈਗੇ ਬਾਹਲਾ। ਜੇ ਅਣਜਾਣ ਉਹਨੇ ਕਹਿਣਾ ਜਾਂ ਤੂੰ ਜੋ ਮਰਜ਼ੀ ਕਰੀ ਚੱਲ, ਤਾਂ ਬਹੁਤ ਦਿੱਕਤਾਂ ਬਹੁਤ ਆਉਂਦੀਆਂ ਨੇ। ਬਾਕੀ ਹੋਰ ਜਿਹੜੀਆਂ ਵੀਡੀਓ ਨੇ ਅਤੇ ਆਪਾਂ ਇਸ ਕੰਮ ਦੇ ਰਿਲੇਟਡ ਕਿਹੜੇ ਕਿਹੜੇ ਕੰਮ ਜ਼ਰੂਰੀ ਸਿੱਖਣੇ ਚਾਹੀਦੇ ਆ ਅਤੇ ਕਿੱਥੇ ਕਿੱਥੇ ਕੰਮ ਮਿਲ ਸਕਦਾ, ਉਹ ਸਾਰਾ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਸ਼ੇਅਰ ਕਰਾਂਗੇ। ਹੁਣ ਦੀ ਵੀਡੀਓ ਲਈ ਧੰਨਵਾਦ। ਬਾਕੀ ਜੇ ਤੁਸੀਂ ਨਵੇਂ ਹੋ ਇਸ ਚੈਨਲ ਦੇ ਉੱਤੇ, ਇਹ ਆਪਾਂ ਜਾਣਕਾਰੀਆਂ ਸ਼ੇਅਰ ਕਰਦੇ ਰਹਿੰਦੇ ਹਾਂ ਅਤੇ ਆਪਾਂ ਜ਼ਰੂਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਨਵੀਂ ਵੀਡੀਓ ਲੈ ਕੇ ਆਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਅਗਰ ਤੁਹਾਨੂੰ ਲੱਗਦੀ ਹੈ ਕਿ ਜਾਣਕਾਰੀ ਇਸ ਚੈਨਲ ਉੱਤੇ ਸਹੀ ਪਈਆਂ। ਬਾਕੀ ਹੋਰ YouTube channel ਬਹੁਤ ਨੇ, ਇਕੱਲੇ ਬੰਦੇ ਦੀ ਵੀਡੀਓ ਨਹੀਂ, ਸਾਰੇ ਬੰਦੇ ਦੀਆਂ ਗੱਲਾਂ ਸੁਣੋ, ਸਿੱਖਿਆ ਮਿਲਦੀ ਹਰ ਇੱਕ ਵੀਡੀਓ 'ਚੋਂ, ਜਿਹੜੇ ਬੰਦੇ ਅਲੱਗ-ਅਲੱਗ ਸ਼ਹਿਰਾਂ ਦੇਸ਼ਾਂ ਦੇ ਵਿੱਚ ਰਹਿੰਦੇ ਆ। ਧੰਨਵਾਦ।